ਬਰਨਾਲਾ ਜਿਮਨੀ ਚੋਣ ਦੇ ਵਿੱਚ ਆਖਿਰਕਾਰ ਅਕਾਲੀ ਦਲ ਵਾਲਾ ਊਠ ਕਿਹੜੇ ਪਾਸੇ ਬੈਠ ਰਿਹਾ, ਇਸ ਨੂੰ ਲੈ ਕੇ ਜਿਹੜੀ ਸ਼ਸ਼ੋ ਪੰਜ ਸੀ ਉਹ ਕਲੀਅਰ ਹੋ ਗਈ ਹੈ। ਅਕਾਲੀ ਦਲ ਨੇ ਕਿਹੜੇ ਉਮੀਦਵਾਰ ਦੀ ਹਮਾਇਤ ਦਾ ਐਲਾਨ ਕੀਤਾ ਹੈ, ਕਿਹੜੇ ਉਮੀਦਵਾਰ ਦੀ ਹਮਾਇਤ ਦੇ ਵਿੱਚ ਕੁਲਵੰਤ ਸਿੰਘ ਕਾਂਤਾ ਕੀਤੂ ਉਤਰ ਆਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਇਹਦੀ ਜਾਣਕਾਰੀ ਹੈ ਚੌਂਦੀ ਚੌਂਦੀ ਆਈ, ਉਹ ਤੁਹਾਨੂੰ ਦੇਣੀ ਹੈ। ਤੁਸੀਂ ਜੁੜੇ ਹੋ Punjabi Point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਜਿਮਨੀ ਚੋਣਾਂ ਲਈ ਅਕਾਲੀ ਦਲ ਦੀ ਵੋਟ ਕਿੱਧਰ ਜਾਣੀ ਹੈ, ਕਿੱਧਰ ਨਹੀਂ ਜਾਣੀ, ਚਰਚਾ ਬਣੀ ਹੋਈ ਹੈ। ਪਰ ਇਹ ਚਰਚਾ ਖਾਸ ਕਰਕੇ ਹਲਕੇ ਵਾਈਜ਼ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ। ਡੇਰਾ ਬਾਬਾ ਨਾਨਕ ਵੀ ਕਲੀਅਰ ਹੋ ਗਈ, ਲਗਭਗ ਚੱਬੇਵਾਲ ਵੀ ਕਲੀਅਰ ਹੋ ਗਈ ਤੇ ਬਰਨਾਲਾ ਵੀ ਕਲੀਅਰ ਹੋ ਗਈ, ਰਹਿ ਗਈ ਗਿੱਦੜਬਾਹਾ। ਗਿੱਦੜਬਾਹੇ ਦੇ ਵਿੱਚ ਪਰਦੇ ਪਿੱਛੇ ਜੋ ਕਲੀਅਰ ਹੋ ਗਿਆ ਉਹ ਤੁਹਾਨੂੰ ਕਈ ਵਾਰ ਦੱਸ ਚੁੱਕੇ ਹਾਂ। ਪਰ ਸਵਾਲ ਇਹ ਹੈ ਕਿ ਬਰਨਾਲਾ ਦੇ ਵਿੱਚ ਕੀ ਸਥਿਤੀਆਂ ਨੇ। ਬਰਨਾਲਾ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਨੇ ਐਨ ਮੌਕੇ ਤੇ ਪੈਤੜਾ ਬਦਲਦਿਆਂ ਹੋਇਆਂ ਆਪਣੀ ਸਪੋਰਟ ਜਿਹੜੀ ਹੈ ਉਹ ਉਮੀਦਵਾਰ ਨੂੰ ਦੇ ਦਿੱਤੀ ਹੈ। ਉਹ ਉਮੀਦਵਾਰ ਕੋਈ ਹੋਰ ਨਹੀਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੇ। ਬੀਤੀ ਕੱਲ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਆਖਰੀ ਦਿਨ ਸਾਰੇ ਉਮੀਦਵਾਰਾਂ ਨੇ ਹੰਭਲਾ ਮਾਰਿਆ। ਗੋਬਿੰਦ ਸੰਧੂ ਦੇ ਪ੍ਰੋਗਰਾਮ ਦੇ ਵਿੱਚ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਪਹੁੰਚ ਗਈ, ਜਿਸ ਨੇ ਸਾਫ਼ ਸੰਕੇਤ ਹੀ ਨਹੀਂ ਦਿੱਤਾ, ਖੁੱਲ੍ਹ ਕੇ ਹਮਾਇਤ ਦਾ ਐਲਾਨ ਵੀ ਕੀਤਾ। ਦਰਅਸਲ ਚੋਣ ਪ੍ਰਚਾਰ ਦੇ ਆਖਰੀ ਦਿਨ ਬਰਨਾਲਾ ਦੇ ਵਿੱਚ ਜਿਮਨੀ ਚੋਣ ਦੌਰਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਸਿੰਘ ਸਭਾ ਵਿੱਚ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਉਣ ਸਮੇਂ ਅਕਾਲੀ ਦਲ ਬਾਦਲ ਦੀ ਸਮੁੱਚੀ ਲੀਡਰਸ਼ਿਪ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਪਹੁੰਚ ਗਈ। ਇਹਨਾਂ ਦੇ ਵਿੱਚ ਹਲਕਾ ਇੰਚਾਰਜ ਕੁਲਵੰਤ ਸਿੰਘ ਕਾਂਤਾ ਕੀਤੂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਕਮੇਟੀ ਮੈਂਬਰ ਪਰਮਜੀਤ ਸਿੰਘ ਖਾਲਸਾ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਯਾਦਵਿੰਦਰ ਸਿੰਘ ਦੀਵਾਨਾ ਅਤੇ ਸੰਜੀਵ ਸ਼ੋਰੀ, ਸਾਬਕਾ ਪ੍ਰਧਾਨ ਨਗਰ ਕੌਂਸਲ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂ ਸ਼ਾਮਲ ਹੋਏ। ਇਸ ਮੌਕੇ ਕੁਲਵੰਤ ਸਿੰਘ ਕਾਂਤਾ ਕੀਤੂ ਨੇ ਕਿਹਾ ਕਿ ਪੰਥਕ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੂੰ ਪੰਥ ਅਤੇ ਪੰਜਾਬ ਦੇ ਵਡੇਰਾ ਹਿੱਤਾਂ ਲਈ ਹਮਾਇਤ ਦੇਣਾ ਜ਼ਰੂਰੀ ਹੈ। ਇਹ ਗੱਲ ਕੁਲਵੰਤ ਸਿੰਘ ਕਾਂਤਾ ਨੇ ਆਖੀ ਹੈ। ਸਵਾਲ ਇਹ ਪੈਦਾ ਹੋ ਚੁੱਕਿਆ ਹੈ ਕਿ ਜੋ ਅੰਦਰ ਖਾਤੇ ਦੀਆਂ ਰਿਪੋਰਟਾਂ ਆ ਰਹੀਆਂ ਨੇ ਉਹ ਇਹਦੇ ਉਲਟ ਆ ਰਹੀਆਂ ਨੇ। ਜੋ ਅਸੈਸਮੈਂਟ ਵੀ ਆਈ, ਜੋ ਚੀਜ਼ਾਂ ਵੀ ਆਈਆਂ, ਸ਼ਾਇਦ ਉਹ ਅਸੈਸਮੈਂਟ ਮੈਂ ਤੁਹਾਨੂੰ ਪਹਿਲਾਂ ਦਿੱਤੀ ਸੀ, ਇਸ ਵੇਲੇ ਜਿਹੜਾ ਅਕਾਲੀ ਦਲ ਨੇ ਆਪਣਾ ਫੈਸਲਾ ਬਦਲ ਲਿਆ ਹੋਵੇ। ਰਿਪੋਰਟਾਂ ਜੋ ਆ ਰਹੀਆਂ ਨੇ ਉਹ ਇਹ ਆ ਰਹੀਆਂ ਨੇ ਕਿ ਅਕਾਲੀ ਦਲ ਦਾ ਇੱਕ ਲਾਰਜ ਨੰਬਰ ਹੈ ਜਿਹੜਾ ਵੋਟ ਦਾ, ਉਹ ਗੁਰਦੀਪ ਬਾਠ ਵੱਲ ਨੂੰ ਡਿਕਲਾਈਨ ਹੈ, ਜਾਣੀ ਕਿ ਉਹਨੂੰ ਇਸ਼ਾਰਾ ਕੀਤਾ ਗਿਆ। ਕੁਝ ਕੁ ਪਰਸੈਂਟ ਵੋਟ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਆਪ ਹੁਰਦਗੀ 'ਚ ਜਾ ਰਿਹਾ ਹੈ, ਥੋੜਾ ਜਿਹਾ ਕਾਂਗਰਸ ਨੂੰ ਤੇ ਬਾਕੀ ਦਾ ਬਚਦਾ ਗੋਬਿੰਦ ਸੰਧੂ ਹੋਰਾਂ ਨੂੰ। ਅੱਜ ਅਕਾਲੀ ਦਲ ਨੇ ਹਮਾਇਤ ਦਾ ਐਲਾਨ ਹੀ ਕਰਤਾ ਤਾਂ ਫਿਰ ਪਿੱਛੇ ਰਹਿ ਕੀ ਗਿਆ? ਹੁਣ ਤਾਂ ਉਹਨਾਂ ਨੇ ਆਪਣੇ ਮੂੰਹੋਂ ਕਹਿਤਾ ਕਿ ਉਹਨਾਂ ਦੀ ਹਮਾਇਤ ਜਿਹੜੀ ਆ ਉਹ ਗੋਬਿੰਦ ਸਿੰਘ ਸੰਧੂ ਨੂੰ ਹੈ। ਸ਼੍ਰੋਮਣੀ ਅਕਾਲੀ ਦਲ ਦੇ ਦੋਵੇਂ ਧੜੇ ਆਪਸ 'ਚ ਸਿਧਾਂਤਕ ਲੜਾਈ ਲੜਦੇ ਹਮੇਸ਼ਾ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਸਿਮਰਨਜੀਤ ਸਿੰਘ ਮਾਨ ਨੂੰ ਕਰੜੇ ਹੱਥੀਂ ਲੈਂਦੇ ਰਹੇ। ਸਿਮਰਨਜੀਤ ਸਿੰਘ ਮਾਨ ਨੇ ਤਾਂ ਐਸਾ ਕੋਈ ਮੌਕਾ ਛੱਡਿਆ ਹੀ ਨਹੀਂ ਕਿ ਜਦੋਂ ਬਾਦਲ ਪਰਿਵਾਰ ਅਤੇ ਉਹਨਾਂ ਦੇ ਕਬਜ਼ੇ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਿਧਾਂਤਾਂ ਤੋਂ ਭਟਕਣ, ਸਿੱਖ ਸਿਧਾਂਤਾਂ ਦੀ ਖਿਲਾਫਵਰਜੀ ਕਰਨ ਦੇ ਇਲਜ਼ਾਮ ਲਾਏ ਨੇ। ਪਰ ਸਵਾਲ ਇਹ ਹੈ ਕਿ ਹੁਣ ਵਡੇਰੇ ਹਿੱਤ ਜਾਗ ਪਏ ਦੋਵਾਂ ਧਿਰਾਂ ਦੇ, ਤਾਂ ਕੀ ਕਰ ਸਕਦੇ ਆ? ਇਹ ਚੀਜ਼ਾਂ ਉਦੋਂ ਬੜੀਆਂ ਮੈਟਰ ਕਰਦੀਆਂ ਨੇ ਜਦੋਂ ਇੱਕ ਧਿਰ ਚੋਣਾਂ ਚੋਂ ਮਾਈਨਸ ਹੁੰਦੀ ਹੈ, ਨਹੀਂ ਲੜਦੀ, ਆਪਣਾ ਉਮੀਦਵਾਰ ਨਹੀਂ ਦਿੰਦੀ, ਤਾਂ ਉਸ ਦੇ ਵੋਟ ਬੈਂਕ ਨੂੰ ਲੈ ਕੇ ਸ਼ਸ਼ੋਪੰਜ ਹਮੇਸ਼ਾ ਬਰਕਰਾਰ ਰਹਿੰਦੀ ਹੈ। ਇਹ ਸ਼ਸ਼ੋਪੰਜ ਸਾਰੇ ਹਲਕਿਆਂ 'ਚ ਹੀ ਲਗਭਗ ਬਰਕਰਾਰ ਹੈ, ਪਰ ਬਰਨਾਲੇ ਦੇ ਵਿੱਚ ਜਿਸ ਪ੍ਰਕਾਰ ਗੋਬਿੰਦ ਸੰਧੂ ਦੇ ਹੱਕ 'ਚ ਕੁਲਵੰਤ ਕਾਂਤਾ ਨੇ ਸਟੇਟਮੈਂਟ ਦਿੱਤੀ ਹੈ, ਇਸ ਨੇ ਚੀਜ਼ਾਂ ਨੂੰ ਹੋਰ ਉਲਝਾ ਦਿੱਤਾ, ਕਿਉਂਕਿ ਜਿਸ ਪ੍ਰਕਾਰ ਕੱਲ੍ਹ ਫੀਲ ਹੋਇਆ ਕਿ ਗੁਰਦੀਪ ਬਾਠ ਦੇ ਨਾਲ ਅਕਾਲੀ ਦਲ ਦੇ ਲੋਕ ਤੁਰਦੇ ਨਜ਼ਰ ਆਏ, ਇਸ ਗੱਲ ਨੇ ਕਲੀਅਰ ਨਹੀਂ ਕੀਤਾ ਕਿ ਕੀ ਬਣ ਸਕਦਾ ਹੈ ਬਰਨਾਲੇ ਦੇ ਵਿੱਚ। ਇੱਕ ਵੱਡਾ ਸਵਾਲ ਜਿਹੜਾ ਇੱਥੇ ਖੜਾ ਹੋ ਚੁੱਕਿਆ ਹੈ। ਕੁੱਲ ਮਿਲਾ ਕੇ ਹੁਣ ਦੇਖਣ ਵਾਲੀ ਗੱਲ ਹੈ ਕਿ ਅਕਾਲੀ ਦਲ ਦੀ ਜਿਹੜੀ 20 ਤੋਂ 30 ਹਜ਼ਾਰ ਦੇ ਵਿੱਚ ਵਿੱਚ ਵੋਟ ਬੈਂਕ ਹੈਗਾ ਬਰਨਾਲਾ ਵਿਧਾਨ ਸਭਾ ਹਲਕੇ 'ਚ, ਉਹ ਕਿਹੜੇ ਪਾਸੇ ਨੂੰ ਵਹਿੰਦਾ ਹੈ, ਕਿਸ ਪਾਸੇ ਨੂੰ ਜਾਂਦਾ ਹੈ, ਕਿਉਂਕਿ ਉਹ ਬੜੇ ਮਾਇਨੇ ਰੱਖਦਾ। ਜੇ ਮੰਨ ਲਓ ਕਿ 15-20 ਹਜ਼ਾਰ ਵੋਟ ਇੱਕ ਥਾਂ 'ਤੇ ਚਲੇ ਜਾਂਦਾ, ਤਾਂ ਫਿਰ ਗੋਬਿੰਦ ਸੰਧੂ ਅੱਜ ਦੀ ਡੇਟ ਦੇ ਵਿੱਚ ਜਿਹੜਾ ਪਿਛੜ ਕੇ ਚੱਲਦੇ ਹੋਏ ਨਜ਼ਰ ਆ ਰਹੇ ਸੀ, ਤੀਜੇ ਚੌਥੇ ਤੇ ਫਾਲ ਕਰਦੇ ਸੀ, ਉਹ ਜਿਹੜਾ ਹੁਣ ਚੰਗੀ ਪੋਜੀਸ਼ਨ 'ਚ ਆ ਜਾਣਗੇ ਤੇ ਨਾ ਨਾ ਕਰਦਿਆਂ ਉਹ ਜਿਹੜਾ 20 ਤੋਂ 22 ਹਜ਼ਾਰ ਵੋਟ ਦੇ ਗੇੜ ਨੂੰ ਹੱਥ ਪਾ ਲੈਂਦੇ ਨੇ। ਜੇਕਰ ਐਸੀ ਸਥਿਤੀ ਬਣਦੀ ਹੈ ਤਾਂ ਫਿਰ ਬੜੀ ਰੋਚਕ ਟੱਕਰ ਹੋ ਸਕਦੀ ਹੈ ਕਾਂਗਰਸ ਲਈ ਤੇ ਆਮ ਆਦਮੀ ਪਾਰਟੀ ਲਈ ਵੱਡੀਆਂ ਚੁਣੌਤੀਆਂ ਬਣ ਸਕਦੀਆਂ।